ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰਬਾਣੀ ਅੱਠ ਮੱਘਰ ਵੀਹ ਸੌ ਇੱਕੀ ਬਿਕਰਮੀ, ਗ੍ਰੰਥ ਨੰਬਰ ਸਤਾਰਾਂ, ਮਾਧੋ ਸਿੰਘ ਦੇ ਗ੍ਰਹਿ ਰਾਮੂਵਾਲ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰੀਏ, ਪੜ੍ਹੀਏ ਤੇ ਵਿਚਾਰ ਕਰੀਏ ਤੇ ਇਹਦੇ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਜਨ ਭਗਤ ਕਹੇ ਪ੍ਰਭ ਕਰ ਕਿਰਪਾ, ਕਿਰਪਾ ਨਿਧਾਨ ਤੇਰੀ ਓਟ ਤਕਾਈਆ। ਤੇ ਜਨ ਭਗਤ ਜਿਹੜੇ ਪਰਮੇਸ਼ਰ ਦੇ ਅੱਗੇ ਕੀ ਕਹਿ ਰਹੇ ਆ, ਅਰਜ਼ ਕਰ ਰਹੇ ਆ ਪਰਮੇਸ਼ਰ ਦੇ ਅੱਗੇ, ਹੇ ਪਰਮੇਸ਼ਰ ਤੂੰ ਸਾਡੇ ਤੇ ਕਿਰਪਾ ਕਰ। ਜਨ ਭਗਤ ਕਿਹੜੇ ਹੁੰਦੇ ਹਨ? ਜਿਹੜੇ ਪਰਮੇਸ਼ਰ ਦੀ ਬ੍ਰਹਮ ਮੱਤ ਤੇ ਚੱਲਦੇ ਹਨ, ਉਸਦੇ ਆਗਿਆਕਾਰੀ ਹੁੰਦੇ ਹਨ, ਜੋ ਵੀ ਉਹਦੇ ਹੁਕਮ ਹੁੰਦੇ ਹਨ ਉਹਨਾਂ ਤੇ ਇਨ ਬਿਨ ਚੱਲਦੇ ਹਨ, ਉਹ ਜਨ ਭਗਤ ਹੁੰਦੇ ਹਨ। ਤੇ ਉਹੀ ਜਨ ਭਗਤ ਜਿਹੜੇ ਆ ਉਹ ਪਰਮੇਸ਼ਰ ਦੇ ਇੰਨੇ ਨੇੜੇ ਹੁੰਦੇ ਆ ਕਿ ਹਰ ਵੇਲੇ ਪਰਮੇਸ਼ਰ ਨੂੰ ਆਪਣੇ ਅੰਗ ਸੰਗ ਮੰਨਦੇ ਆ। ਤੇ ਉਹਦੇ ਅੱਗੇ, ਪਰਮੇਸ਼ਰ ਦੇ ਅੱਗੇ ਜਨ ਭਗਤ ਕਹਿ ਰਹੇ ਆ ਕਿ ਤੂੰ ਸਾਡੇ ਤੇ ਕਿਰਪਾ ਕਰ, ਕਿਰਪਾ ਨਿਧਾਨ ਤੇਰੀ ਓਟ ਤਕਾਈ ਆ। ਤੇ ਪਰਮੇਸ਼ਰ ਤੇਰੇ ਤੋਂ ਬਗੈਰ ਅਸੀਂ ਹੋਰ ਕਿਸੇ ਵੱਲ ਸਾਡਾ ਧਿਆਨ ਨਹੀਂ ਆ, ਅਸੀਂ ਤੇਰੀ ਹੀ ਓਟ ਤੱਕਦੇ ਆ ਕਿਉਂਕਿ ਤੂੰ ਸੁੱਖਾਂ ਦਾ ਘਰ ਆ। ਤੁਧ ਬਿਨ ਅਵਰ ਨ ਦੂਜਾ ਦਿਸਦਾ, ਨੇਤਰ ਨੈਣ ਨ ਦਰਸ਼ਨ ਪਾਈਆ। ਤੇ ਤੇਰੇ ਤੋਂ ਬਗੈਰ ਸਾਨੂੰ ਹੋਰ ਕੋਈ ਵੀ ਨਜ਼ਰ ਨਹੀਂ ਆਉਂਦਾ ਤੇ ਨਾ ਹੀ ਸਾਡੇ ਨੈਣਾਂ ਨੂੰ ਕੋਈ, ਸਾਡੇ ਨੈਣਾਂ ਦੇ ਵਿੱਚ ਨਾ ਹੀ ਸਾਨੂੰ ਹੋਰ ਕਿਸੇ ਦੇ ਦਰਸ਼ਨ ਹੁੰਦੇ ਆ। ਤੀਜੇ ਉੱਤੇ ਕਦੇ ਨਾ ਵਿਸਦਾ, ਆਸਾ ਅਵਰ ਨਾ ਕੋਈ ਵਿਖਾਈਆ। ਤੇ ਹੇ ਪਰਮੇਸ਼ਰ, ਮੈਂ ਇੰਨਾ ਤੇਰੇ ਨੇੜੇ ਆ ਕਿ ਤੇਰੇ ਤੋਂ ਬਗੈਰ ਮੈਂ ਹੋਰ ਕਿਸੇ ਦੇ ਉੱਤੇ ਵਿਸਦਾ ਨਹੀਂ, ਕਿਸੇ ਦੇ ਉੱਤੇ ਵਿਸ਼ਵਾਸ ਨਹੀਂ ਕਰਦਾ ਤੇ ਤੇਰੀ ਤੇ ਮੈਂ ਆਸ ਰੱਖਦਾ ਹਾਂ, ਹੋਰ ਮੈਂ ਕਿਸੇ ਤੇ ਵੀ ਆਸ ਨਹੀਂ ਰੱਖਦਾ। ਮਿਹਰਬਾਨ ਹੋ ਕੇ ਕੱਟ ਦੇ ਬਿਪਤਾ, ਸਿਰ ਆਪਣਾ ਹੱਥ ਟਿਕਾਈਆ। ਤੇ ਹੇ ਪਰਮੇਸ਼ਰ, ਤੂੰ ਮਿਹਰਬਾਨ ਹੋ ਕੇ, ਦਇਆਵਾਨ ਹੋ ਕੇ ਮੇਰੇ ਦੁੱਖ ਤਕਲੀਫਾਂ ਜਿਹੜੇ ਵਿਕਾਰ ਆ ਮੇਰੇ ਸਾਰੇ ਕੱਟ ਦੇ ਤੇ ਮੇਰੇ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਹੋ ਸਹਾਈਆ। ਤੇ ਹੇ ਪਰਮੇਸ਼ਰ, ਤੂੰ ਜੋਤ ਸਰੂਪ ਆ, ਜੋਤੀਆਂ ਦਾ ਮਾਲਕ ਆ, ਤੂੰ ਮੇਰੇ ਤੇ ਕਿਰਪਾ ਕਰ ਤੇ ਤੂੰ ਮੇਰੇ ਤੇ ਮਿਹਰਬਾਨ ਹੋ ਕੇ ਕਿਰਪਾ ਕਰਕੇ ਮੇਰਾ ਸਹਾਈ ਬਣ। ਜਨ ਭਗਤ ਕਹੇ ਮੇਰਾ ਵੰਡ ਦਰਦ, ਦੁੱਖ ਦਰਦ ਭੈ ਭੰਜਨ ਨਜ਼ਰ ਆਏ ਨਜ਼ਰੀ ਆਏਂਦਾ। ਤੇ ਜਨ ਭਗਤ ਕੀ ਕਹਿ ਰਹੇ ਪਰਮੇਸ਼ਰ ਨੂੰ ਕਿ ਤੂੰ ਮੇਰਾ ਦੁੱਖ ਦਰਦ, ਜਿਹੜੇ ਵੀ ਮੇਰੀਆਂ ਤਕਲੀਫਾਂ ਆ, ਜਿਹੜੀਆਂ ਮੇਰੀਆਂ ਮੁਸ਼ਕਲਾਂ ਆ, ਤੂੰ ਆਪ ਜਾਣਦਾ ਆ, ਤੇ ਉਹ ਸਾਰੀਆਂ ਤੂੰ ਮੇਰੀਆਂ ਜਿਹੜੀਆਂ ਮੈਨੂੰ ਨਜ਼ਰ ਆ ਰਹੀਆਂ ਨੇ ਪਰਮੇਸ਼ਰ, ਇਹ ਸਾਰੀਆਂ ਤੂੰ ਦੁੱਖ ਦਰਦ ਮੇਰੇ ਜਿਹੜੇ ਭੈ ਹੈਗੇ ਆ, ਤੂੰ ਭੰਜਨ ਹੋ ਕੇ ਇਹਨਾਂ ਨੂੰ ਖਤਮ ਕਰ ਦੇ। ਤੇਰੇ ਅੱਗੇ ਅਰਜ਼ੋਈ ਅਰਜ਼ ਨਮੋ ਕਰਕੇ ਅਸੀਸ ਝੁਕਾਏਂਦਾ। ਤੇ ਮੇਰੇ ਅੱਗੇ ਬਸ ਮੈਂ ਤੇਰੇ ਅੱਗੇ ਹੀ ਅਰਜ਼ ਕਰਦਾ ਪਿਆ ਤੇ ਤੇਰੇ ਅੱਗੇ ਹੀ ਮੈਂ ਆਪਣਾ ਸੀਸ ਝੁਕਾ ਰਿਹਾ ਹਾਂ। ਤੇਰਾ ਕੁਝ ਨਾ ਹੋਵੇ ਹਰਜ, ਜੁਗ ਚੌਂਕੜੀ ਜਨ ਭਗਤਾਂ ਸਦਾ ਤਰਾਏਂਦਾ। ਤੇ ਹੇ ਪਰਮੇਸ਼ਰ, ਤੇਰਾ ਕੋਈ ਵੀ ਹਰਜ ਨਹੀਂ ਹੋਣਾ, ਕਿਉਂਕਿ ਤੈਨੂੰ ਕੋਈ ਫਰਕ ਨਹੀਂ ਪੈਣਾ। ਤੂੰ ਆਪਣੇ ਜਨ ਭਗਤਾਂ ਦੀ ਚਾਰ ਯੁੱਗਾਂ ਤੋਂ ਕੀ ਕਰਦਾ ਪਿਆ, ਉਹਨਾਂ ਨੂੰ ਸਦਾ ਹੀ ਤਾਰਦਾ ਰਿਹਾ ਹੈ। ਪਰ ਆਪਾਂ ਜਨ ਭਗਤ ਬਣਾਂਗੇ ਤੇ ਫੇਰ ਹੀ ਪਰਮੇਸ਼ਰ ਨੂੰ ਇਹ ਬੇਨਤੀ ਕਰ ਸਕਦੇ ਹਾਂ। ਤੂੰ ਮਰਦ ਮਰਦਾਨਾ ਮਰਦ, ਮਦਦ ਤੇਰੀ ਏਕ ਰਖਾਇਂਦਾ। ਤੇ ਹੇ ਪਰਮੇਸ਼ਰ, ਤੂੰ ਹੀ ਮਰਦ ਮਰਦਾਨਾ ਆ, ਕਿਉਂਕਿ ਪਰਮੇਸ਼ਰ ਜਿਹੜਾ ਜੋਤ ਸਰੂਪ ਆ, ਨਿਰਗੁਣ ਆਕਾਰ ਆ। ਇੱਥੇ ਮਰਦ ਸ਼ਬਦ ਜਿਹੜਾ ਹੈ ਪਰਮੇਸ਼ਰ ਨੇ ਇੱਕ ਬਹੁਤ ਹੀ ਸੁਪਰੀਮ ਪਾਵਰ ਵਾਸਤੇ ਵਰਤਿਆ। ਇਹਦੇ ਵਿੱਚ ਮੇਲ ਫੀਮੇਲ ਦਾ ਕੋਈ ਡਿਫਰੈਂਸ ਨਹੀਂ ਕੀਤਾ ਕਿ ਹੇ ਪਰਮੇਸ਼ਰ, ਤੂੰ ਮਰਦ ਮਰਦਾਨਾ ਮਰਦ ਆ ਤੇ ਤੂੰ ਸੂਰਬੀਰ ਆ, ਤੂੰ ਮਹਾਨ ਆ, ਤੇਰੇ 'ਚ ਜੋ ਸੁਪਰੀਮ ਪਾਵਰ ਆ ਉਹ ਆਮ ਕਿਸੇ ਵਿੱਚ ਨਹੀਂ ਹੈ। ਇਸ ਕਰਕੇ ਮਦਦ ਤੇਰੀ ਏਕ ਰਖਾਇਂਦਾ, ਤੇ ਮੈਂ ਹਮੇਸ਼ਾ ਹੀ ਤੇਰੀ ਮਦਦ ਦੀ ਹੀ ਰੱਖਦਾ ਆ ਆਸ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਇੱਕੋ ਦੇਣਾ ਸਾਚਾ ਵਰ ਦਰ ਤੇਰੇ ਅਲਖ ਜਗਾਇਂਦਾ। ਤੇ ਹੇ ਪਰਮੇਸ਼ਰ, ਤੂੰ ਮੇਰੇ ਤੇ ਕਿਰਪਾ ਕਰ ਤੇ ਮੈਨੂੰ ਸੱਚਾ ਵਰ ਦੇ, ਤੇ ਮੈਂ ਤੇਰੇ ਦਰ ਤੇ ਮੈਂ ਕੀ ਆ ਬੇਨਤੀ ਕਰ ਰਿਹਾ ਵਾਂ, ਅਲਖ ਜਗਾ ਰਿਹਾ। ਜਨ ਭਗਤ ਕਹੇ ਕੱਟ ਦੇ ਬੰਧਨ, ਫਾਂਸੀ ਰਹਿਣ ਕੋਇ ਨਾ ਪਾਈਐ। ਤੇ ਜਨ ਭਗਤ ਕਿਹੜੇ ਫਾਂਸੀ ਦੇ ਬੰਧਨ ਕਹਿ ਰਿਹਾ? ਚੁਰਾਸੀ ਦੇ, ਕਿ ਇਹ ਜਿਹੜੇ ਮੇਰੇ ਚੁਰਾਸੀ ਦੇ ਬੰਧਨ ਜਿਹੜੇ ਕੱਟ ਦੇ, ਜਿਹੜੀ ਮੇਰੀ ਗਲ ਵਿੱਚ ਫਾਂਸੀ ਪਈ ਆ, ਇਹ ਸਾਰੀ ਤੂੰ ਮੇਰੀ ਖਤਮ ਕਰ ਦੇ। ਮਸਤਕ ਟਿੱਕਾ ਲਾ ਦੇ ਚੰਦਨ, ਧੂੜੀ ਖਾਕ ਰਮਾਈ ਆ। ਤੇ ਇਹ ਟਿੱਕਾ ਮਸਤਕ ਕਿਹੜਾ ਲਗਾਉਣਾ ਮੈਂ? ਤੇਰੀ ਚਰਨਾਂ ਦੀ ਧੂੜ ਦਾ। ਦੂਜੇ ਦਰ ਨਾ ਜਾਏ ਮੰਗਣ ਘਰ ਇੱਕੋ ਬੇਪਰਵਾਹੀ ਆ। ਤੇ ਹੇ ਪਰਮੇਸ਼ਰ, ਮੈਂ ਹੋਰ ਕਿਸੇ ਦੁਆਰੇ ਤੇ ਨਹੀਂ ਜਾਣਾ, ਮੈਂ ਤੇਰੇ ਚਰਨਾਂ ਦੀ ਧੂੜ ਲੈ ਲੈਣੀ ਆ ਤੇ ਤੇਰੇ ਘਰ ਹੀ ਮੇਰੀ ਜਿਹੜੀ ਆ ਬੇਪਰਵਾਹੀ ਆ ਕਿ ਇੱਥੋਂ ਮੈਨੂੰ ਸਭ ਕੁਛ ਪ੍ਰਾਪਤ ਹੋਣਾ ਹੈ। ਤੇਰਾ ਸਾਹਿਬ ਸਾਚਾ ਸੰਗਣ ਸਗਲਾ ਨਾਤਾ ਦੇ ਨਿਭਾਈਆ। ਤੇ ਹੇ ਪਰਮੇਸ਼ਰ, ਤੇਰਾ ਹੀ ਸਾਥ ਮੇਰਾ ਸੱਚਾ ਆ, ਹੋਰ ਦੁਨਿਆਵੀ ਸਾਥ ਜਿਹੜੇ ਉਹ ਸਾਰੇ ਝੂਠੇ ਆ। ਇਹ ਸਾਰੇ ਦੁਨਿਆਵੀ ਜਿਹੜੇ ਸਾਥ ਆ, ਇਹ ਸਾਨੂੰ ਬਿਲਕੁਲ ਵੀ ਸਪਸ਼ਟ ਨਹੀਂ ਹੈਗੇ ਕਿ ਅੰਦਰੋਂ ਕੀ ਨੇ ਤੇ ਬਾਹਰੋਂ ਕੀ ਨੇ। ਤੇ ਇੱਕ ਪਰਮੇਸ਼ਰ ਦਾ ਸਾਥ ਜਿਹੜਾ ਉਹੀ ਸੱਚਾ ਹੈ, ਤੇ ਉਹ ਮੇਰਾ ਜਿਹੜਾ ਸਾਥ ਆ ਤੂੰ ਨਿਭਾ ਦੇ।
ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਇੱਕੋ ਦੇਣਾ ਸਾਚਾ ਵਰ, ਚਰਨ ਕਮਲ ਬਖਸ਼ ਸਰਨਾਈਆ। ਤੇ ਹੇ ਪਰਮੇਸ਼ਰ, ਸਿਰਫ ਤੂੰ ਮੈਨੂੰ ਆਪਣੇ ਚਰਨ ਕਮਲਾਂ ਵਿੱਚ ਥਾਂ ਦੇ ਦੇ, ਆਪਣੇ ਚਰਨਾਂ ਦੇ ਵਿੱਚ ਢੋਈ ਦੇ ਦੇ, ਇਹੋ ਹੀ ਮੇਰੀ ਬੇਨਤੀ ਹੈ ਤੇ ਤੂੰ ਮੇਰੇ ਤੇ ਕਿਰਪਾ ਕਰ। ਜਨ ਭਗਤ ਕਹੇ ਮੇਰਾ ਕੱਟ ਜੰਜੀਰ, ਸਿਰ ਆਪਣਾ ਹੱਥ ਟਿਕਾਈਆ, ਬਿਨ ਤੇਰੇ ਵੰਡੇ ਕੋਈ ਨਾ ਪੀੜ, ਦਰਦੀ ਨਜ਼ਰ ਕੋਈ ਨਾ ਆਈਆ। ਤੇ ਹੇ ਪਰਮੇਸ਼ਰ, ਮੇਰੀ ਜਿਹੜੀ ਇਹ ਦੁਨਿਆਵੀ ਚੀਜ਼ਾਂ ਦੀ ਜਿਹੜੀ ਮੇਰੀ ਜੰਜੀਰਾਂ ਆ, ਜਿਹੜੇ ਵਿਕਾਰਾਂ 'ਚ ਮੈਂ ਫਸਿਆ ਵਾਂ, ਇਹ ਸਾਰੀ ਤੇਰੀ ਕਿਰਪਾ ਤੋਂ ਬਿਨਾਂ ਜਿਹੜੀਆਂ ਉਹ ਨਹੀਂ ਕੱਟੀਆਂ ਜਾਣੀਆਂ। ਤੂੰ ਮੇਰੇ ਤੇ ਆਪਣੀ ਮਿਹਰ ਭਰਿਆ ਹੱਥ ਰੱਖ ਤੇ ਮੇਰੀਆਂ ਜਿੰਨੀਆਂ ਮੈਨੂੰ ਪਰੇਸ਼ਾਨੀਆਂ ਆ, ਦਰਦਾਂ ਪੀੜਾਂ ਨੇ, ਇਹ ਸਾਰੀਆਂ ਤੂੰ ਦੂਰ ਕਰ ਦੇ, ਕਿਉਂਕਿ ਤੇਰੇ ਤੋਂ ਬਗੈਰ ਮੈਨੂੰ ਹੋਰ ਕੋਈ ਵੀ ਦਰਦੀ ਨਜ਼ਰ ਨਹੀਂ ਆਉਂਦਾ। ਤੇਰੇ ਅੱਗੇ ਬੇਨਤੀ ਇੱਕ ਅਖੀਰ ਆਖਰ ਰਿਹਾ ਸੁਣਾਈਆ, ਤੂੰ ਜ਼ਾਹਰ ਜ਼ਹੂਰ ਸੱਚਾ ਪੀਰ, ਪੈਗੰਬਰ ਇੱਕ ਅਖਵਾਈਆ। ਤੇ ਹੇ ਪਰਮੇਸ਼ਰ, ਹੁਣ ਮੇਰੀ ਬਸ ਮੈਂ ਤੇਰੇ ਅੱਗੇ ਹੀ ਇੱਕ ਬੇਨਤੀ ਕਰ ਰਿਹਾ, ਕਿਉਂਕਿ ਤੂੰ ਜ਼ਾਹਰ ਜ਼ਹੂਰ ਆ, ਪ੍ਰੈਜ਼ੈਂਟ ਆ, ਸਾਹਮਣੇ ਮੈਨੂੰ ਸਾਕਸ਼ਾਤ ਦਿਸਦਾ ਆ ਕਿ ਤੇਰੇ ਤੋਂ ਬਗੈਰ ਮੈਂ ਹੋਰ ਕਿਸੇ ਅੱਗੇ ਬੇਨਤੀ ਨਹੀਂ ਕਰ ਸਕਦਾ। ਇਹੀ ਬੇਨਤੀ ਮੈਂ ਤੈਨੂੰ ਸੁਣਾ ਰਿਹਾ, ਕਿਉਂਕਿ ਤੂੰ ਜ਼ਾਹਰ ਜ਼ਹੂਰ ਹੈ, ਸੱਚਾ ਪੀਰ ਹੈ, ਪੈਗੰਬਰ, ਤੂੰ ਸਭ ਕੁਛ ਆ। ਪ੍ਰਭ ਬਦਲ ਦੇ ਤਕਦੀਰ, ਤਦਬੀਰ ਆਪਣੀ ਆਪ ਸਮਝਾਈ ਹੈ। ਤੇ ਹੇ ਪਰਮੇਸ਼ਰ, ਮੇਰੇ ਤੇ ਦਇਆ ਮਿਹਰ ਕਰ, ਕਿਰਪਾ ਕਰ ਤੇ ਮੇਰੀ ਤਕਦੀਰ ਬਦਲ ਦੇ ਤੇ ਆਪਣੀ ਬ੍ਰਹਮ ਮਤ ਤੇ ਚੱਲਣ ਦੀ ਜਿਹੜੀ ਤਦਬੀਰ ਆ ਉਹ ਵੀ ਤੂੰ ਮੈਨੂੰ ਸਮਝਾ। ਕਰਮਾਂ ਉੱਤੇ ਮਾਰ ਲਕੀਰ ਸ਼ਾਹ ਹਕੀਰ ਪਾਰ ਲੰਘਾਈਆ, ਇੱਕੋ ਤੇਰੀ ਨਜ਼ਰੀ ਆਵੇ ਤਸਵੀਰ, ਤਾਲਬ ਹੋ ਕੇ ਮੰਗ ਮੰਗਾਈ ਆ। ਤੇ ਹੇ ਪਰਮੇਸ਼ਰ, ਤੂੰ ਮੈਨੂੰ ਮਾਫ ਕਰ ਦੇ, ਜਿੰਨੇ ਵੀ ਮੇਰੇ ਕਰਮ ਆ ਮਾੜੇ ਚੰਗੇ, ਉਹਨਾਂ ਤੇ ਲਕੀਰ ਮਾਰ ਦੇ, ਮੈਨੂੰ ਮਾਫ ਕਰ ਦੇ ਤੇ ਮੈਨੂੰ ਪਾਰ ਲੰਘਾ ਦੇ, ਇਸ ਚੁਰਾਸੀ ਦੇ ਗੇੜੇ ਚੋਂ ਪਾਰ ਲੰਘਾ ਦੇ। ਇੱਕੋ ਤੇਰੀ ਆਵੇ ਤਸਵੀਰ, ਇੱਕੋ ਤੇਰੀ ਨਜ਼ਰੀ ਆਵੇ ਤਸਵੀਰ, ਤੇ ਤੇਰੇ ਤੋਂ ਬਗੈਰ ਹੋਰ ਮੈਨੂੰ ਕੋਈ ਵੀ ਨਜ਼ਰ ਨਹੀਂ ਆਉਂਦਾ ਜਿਹੜਾ ਮੈਨੂੰ ਇੱਥੋਂ ਪਾਰ ਕਰਾ ਸਕੇ। ਤੂੰ ਦਾਤਾ ਗੁਣੀ ਗਹੀਰ ਗਹਿਰ ਗਵਰ ਅਖਵਾਈਆ, ਤੇਰੇ ਹੱਥ ਨਾਮ ਸ਼ਮਸ਼ੀਰ ਖੰਡਾ ਇੱਕ ਚਮਕਾਈਆ। ਤੇ ਹੇ ਪਰਮੇਸ਼ਰ, ਤੇਰੇ 'ਚ ਜੋ ਪਾਵਰ ਆ ਉਹ ਕਿਸੇ 'ਚ ਨਹੀਂ ਹੈਗੀ, ਤੂੰ ਸੁਪਰੀਮ ਆ, ਤੂੰ ਗਹਿਰ ਗੰਭੀਰ ਆ, ਤੂੰ ਦਾਤਾ ਆ, ਤੂੰ ਗੁਣਾਂ ਦਾ ਭੰਡਾਰ ਆ, ਤੇ ਤੇਰੇ ਨਾਮ ਤੇ ਹੱਥ ਜਿਹੜੀ ਦਾ ਤੇਰੇ ਕੋਲ ਸ਼ਮਸ਼ੀਰ ਆ, ਖੰਡਾ ਆ, ਉਹ ਹੋਰ ਕਿਸੇ ਦੇ ਹੱਥ ਵਿੱਚ ਨਹੀਂ ਹੈ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸੱਚ ਦੁਆਰੇ ਬਖਸ਼ੀ ਸਾਚੀ ਧੀਰ, ਧੀਰਜ ਆਪਣੇ ਚਰਨ ਬੰਧਾਈ ਆ। ਤੇ ਹੇ ਪਰਮੇਸ਼ਰ, ਮੈਨੂੰ ਸਬਰ ਸੰਤੋਖ ਦੇ ਤੇ ਮੈਨੂੰ ਆਪਣੇ ਚਰਨਾਂ ਦਾ ਨਿਵਾਸ ਦੇ, ਤੇ ਤੇਰੀ ਕਿਰਪਾ ਦੇ ਨਾਲ ਹੀ ਹੋ ਸਕਦਾ ਹੈ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਹੋ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਮਾਫੀ ਚਾਹਾਂਗੀ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।